Ek Onkar Media ਦੇ ਸਮੂਹ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਲੰਬੀ ਇੰਤਜ਼ਾਰ ਤੋਂ ਬਾਅਦ ਅੱਜ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀ ਕਾਰਜਕਾਰਨੀ ਦੀ ਚੋਣ ਜਿਹੜੀ ਹੈ ਉਹ ਮੁਕੰਮਲ ਹੋਈ। ਜਗਦੀਸ਼ ਸਿੰਘ ਝੀਂਡਾ ਜੀ, ਜਿਨ੍ਹਾਂ ਨੇ 26 ਸਾਲ ਪਹਿਲੇ ਹੋਰ ਸਾਥੀਆਂ ਨੂੰ ਨਾਲ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਵੱਖਰੀ ਕਮੇਟੀ ਬਣਾਉਣ ਦੀ ਇੱਕ ਮੁਹਿੰਮ ਸ਼ੁਰੂ ਕੀਤੀ ਸੀ, ਉਸ ਮੁਹਿੰਮ ਦੇ ਵਿੱਚ ਸਰਦਾਰ ਹਰਬੰਸ ਸਿੰਘ ਡਾਚਰ, ਚੌਧਰੀ ਦਲੀਪ ਸਿੰਘ, ਹੋਰ ਬੜੇ ਪਤਵੰਤੇ ਸੱਜਣ ਨਾਲ ਜੁੜੇ ਸਨ, ਪਰ ਮੁੱਖ ਆਗੂ ਦੇ ਤੌਰ ਤੇ ਸਰਦਾਰ ਜਗਦੀਸ਼ ਸਿੰਘ ਝੀਂਡਾ ਜਿਹੜੇ ਨੇ ਉਹ ਅੱਗੇ ਰਹੇ। ਤੇ ਅੱਜ ਜਿਹੜੀ ਕਾਰਜਕਾਰਨੀ ਦੀ ਚੋਣ ਹੋਈ ਹੈ, ਉਹਦੇ ਵਿੱਚ ਸਰਦਾਰ ਜਗਦੀਸ਼ ਸਿੰਘ ਝੀਂਡਾ ਅਤੇ ਧਰਮ ਪ੍ਰਚਾਰ ਕਮੇਟੀ ਦੇ ਜਿਹੜੇ ਚੇਅਰਮੈਨ ਬਲਜੀਤ ਸਿੰਘ ਦਾਦੂਵਾਲ, ਜਿਹੜੇ ਸਿਰਸਾ ਤੋਂ ਚੋਣ ਲੜੇ ਸਨ, ਹਾਰੇ ਸਨ, ਉਹਨਾਂ ਦਾ ਗਰੁੱਪ ਜਿਹੜਾ ਹੈ ਉਹ ਇੱਕ ਪਾਸੇ ਰਹੇ। ਕੁਝ ਆਜ਼ਾਦ ਉਮੀਦਵਾਰਾਂ ਨੇ ਉਹਨਾਂ ਦਾ ਸਾਥ ਦਿੱਤਾ ਤੇ ਸਰਦਾਰ ਜਗਦੀਸ਼ ਸਿੰਘ ਝੀਂਡਾ ਜੀ ਨੂੰ ਅੱਜ ਪ੍ਰਧਾਨ ਚੁਣ ਲਿਆ ਗਿਆ। ਸੋ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਜਿਹੜੇ ਨੇ ਉਹ ਸਰਦਾਰ ਜਗਦੀਸ਼ ਸਿੰਘ ਝੀਂਡਾ ਚੁਣੇ ਗਏ ਨੇ। ਨਾਲ ਹੀ ਸੀਨੀਅਰ ਮੀਤ ਪ੍ਰਧਾਨ ਵਜੋਂ ਸਰਦਾਰ ਗੁਰਮੀਤ ਸਿੰਘ ਮੀਤਾ, ਜਿਹੜੇ ਪੰਚਕੂਲਾ ਤੋਂ ਨੇ, ਉਹਨਾਂ ਦੀ ਚੋਣ ਹੋਈ ਹੈ ਤੇ ਜੂਨੀਅਰ ਮੀਤ ਪ੍ਰਧਾਨ ਵਜੋਂ ਰਦੌਰ ਤੋਂ ਗੁਰਬੀਰ ਸਿੰਘ, ਉਹਨਾਂ ਦੀ ਚੋਣ ਹੋਈ ਹੈ। ਰਾਣੀਆਂ ਤੋਂ ਸਰਦਾਰ ਅੰਗਰੇਜ਼ ਸਿੰਘ, ਉਹਨਾਂ ਨੂੰ ਜਨਰਲ ਸਕੱਤਰ ਜਿਹੜਾ ਉਹ ਚੁਣਿਆ ਗਿਆ ਤੇ ਨਾਲ ਹੀ ਬਲਵਿੰਦਰ ਸਿੰਘ ਭਿੰਡਰ ਜਿਹੜੇ ਨੇ ਉਹ ਜੁਆਇੰਟ ਸਕੱਤਰ ਬਣੇ ਨੇ। ਇਸ ਤੋਂ ਬਾਅਦ 6 ਮੈਂਬਰ ਕਾਰਜਕਾਰਨੀ ਵਿੱਚ ਲਏ ਗਏ ਨੇ। ਕਰਨੈਲ ਸਿੰਘ ਨਿਮਨਾਬਾਦ, ਪਲਵਿੰਦਰ ਸਿੰਘ ਦਰੜ ਕਰਨਾਲ ਤੋਂ, ਕੁਲਦੀਪ ਸਿੰਘ ਮੁਲਤਾਨੀ ਜਿਹੜੇ ਕੁਰੂਕਸ਼ੇਤਰ ਤੋਂ ਨੇ, ਰੁਪਿੰਦਰ ਸਿੰਘ ਪੰਜੋਖੜਾ ਤੋਂ, ਜਗਤਾਰ ਸਿੰਘ ਮਾਨ ਤੇ ਤਜਿੰਦਰਪਾਲ ਸਿੰਘ ਟੀਪੀ ਸਿੰਘ, ਜਿਨ੍ਹਾਂ ਨੂੰ ਨਾਰਨੌਲ ਤੋਂ ਜਿਹੜੇ ਜਿੱਤੇ ਸਨ, ਉਹਨਾਂ ਨੂੰ ਕਾਰਜਕਾਰਨੀ ਵਿੱਚ ਸ਼ਾਮਲ ਕੀਤਾ ਗਿਆ। ਸੋ ਕੁੱਲ 11 ਮੈਂਬਰੀ ਕਾਰਜਕਾਰਨੀ ਜਿਹੜੀ ਹੈ ਇਹ ਬਣਾਈ ਗਈ ਹੈ, ਜਿਹਨੂੰ ਹੁਣ ਪੁਰਾਣੀ ਕਾਰਜਕਾਰਨੀ ਜਥੇਦਾਰ ਭੁਪਿੰਦਰ ਸਿੰਘ ਸੰਧ ਜਿਹੜੇ ਪ੍ਰਧਾਨ ਨੇ ਉਹ ਚਾਰਜ ਸੌਂਪੇਗੀ ਤੇ ਨਵੀਂ ਕਾਰਜਕਾਰਨੀ ਜਿਹੜੀ ਹੈ ਉਹ ਚਾਰਜ ਲਵੇਗੀ। ਇੱਕ ਚੀਜ਼ ਹੋਰ ਬੜੀ ਖਾਸ ਹੈ ਕਿ ਇਹ ਜਿਹੜਾ ਧੜਾ ਜਿੱਤਿਆ ਹੈ ਝੀਂਡਾ ਸਾਹਿਬ ਦਾ ਤੇ ਦਾਦੂਵਾਲ ਸਾਹਿਬ ਦਾ, ਇਹਨਾਂ ਦੇ ਨਾਲ ਇੱਕ ਜਿਹੜੀ ਹੈ ਮਹਿਲਾ ਮੈਂਬਰ ਵੀ ਸੀ, ਬੀਬੀ ਵੀ ਸੀ, ਅਮਨਪ੍ਰੀਤ ਕੌਰ, ਜਿਹੜੀ ਅਨਅਪੋਜ਼ ਜਿੱਤੀ ਸੀ ਜਾਖਲ ਏਰੀਏ ਤੋਂ। ਲੇਕਿਨ 11 ਮੈਂਬਰੀ ਕਾਰਜਕਾਰਨੀ ਦੇ ਵਿੱਚ ਕਿਸੇ ਵੀ ਬੀਬੀ ਨੂੰ ਥਾਂ ਨਹੀਂ ਮਿਲਿਆ।
ਆਮ ਤੌਰ ਤੇ ਸਿੱਖੀ ਦੇ ਵਿੱਚ ਕੋਈ ਫਰਕ ਨਹੀਂ ਸਮਝਿਆ ਜਾਂਦਾ ਔਰਤ ਤੇ ਬੀਬੀ ਦੇ ਵਿੱਚ, ਲੇਕਿਨ ਇਸ 11 ਮੈਂਬਰੀ ਕਮੇਟੀ ਦੇ ਵਿੱਚ ਪਿਛਲੀ ਜਿਹੜੀ ਕਾਰਜਕਾਰਨੀ, ਜਿਹੜੀ ਐਡਹੋਕ ਕਮੇਟੀ ਸੀ, ਉਹਦੇ ਵਿੱਚ ਵੀ ਬੀਬੀਆਂ ਨੂੰ ਥਾਂ ਮਿਲਿਆ ਸੀ, ਲੇਕਿਨ ਇਸ ਕਾਰਜਕਾਰਨੀ ਦੇ ਵਿੱਚ ਕਿਸੇ ਬੀਬੀ ਨੂੰ ਥਾਂ ਨਹੀਂ ਮਿਲਿਆ। ਖੈਰ ਜੋ ਵੀ ਹੈ, ਹੁਣ ਜਗਦੀਸ਼ ਸਿੰਘ ਝੀਂਡਾ ਜੀ ਪ੍ਰਧਾਨ ਨੇ ਤੇ ਉਹਨਾਂ ਦੇ ਨਾਲ 10 ਹੋਰ ਮੈਂਬਰ ਨੇ। ਇਹ ਕਾਰਜਕਾਰਨੀ ਪੁਰਾਣੀ ਕਾਰਜਕਾਰਨੀ ਤੋਂ ਚਾਰਜ ਲਵੇਗੀ ਤੇ ਹਰਿਆਣਾ ਦੇ ਗੁਰੂ ਧਾਮਾਂ ਦੇ ਪ੍ਰਬੰਧ ਜਿਹੜੇ ਨੇ ਉਹ ਸੰਭਾਲੇਗੀ। ਸਾਡੇ ਵੱਲੋਂ ਸ਼ੁਭ ਕਾਮਨਾਵਾਂ, ਵਧਾਈ ਤੇ Ek Onkar Media ਦੀ ਟੀਮ ਇਹ ਉਮੀਦ ਕਰਦੀ ਹੈ ਕਿ ਜਿਹੜੀ ਨਵੀਂ ਇਹ ਕਾਰਜਕਾਰਨੀ ਬਣੀ ਹੈ, ਇਹ ਗੁਰੂ ਮਰਿਆਦਾ ਅਨੁਸਾਰ Gurumat ਰਹਿ ਰੀਤਾਂ ਨੂੰ ਸਾਹਮਣੇ ਰੱਖ ਕੇ ਗੁਰੂ ਘਰਾਂ ਦੇ ਪ੍ਰਬੰਧ ਚਲਾਏਗੀ। ਸੰਗਤ ਜਿਹੜੀ ਹੈ ਉਹ ਬੜੇ ਸਮੇਂ ਤੋਂ ਇਸ ਚੀਜ਼ ਨੂੰ ਲੈ ਕੇ ਪਰੇਸ਼ਾਨ ਹੈ ਕਿ ਗੁਰੂ ਧਾਮਾਂ ਦੇ ਪ੍ਰਬੰਧ ਸੁਚੱਜੇ ਢੰਗ ਨਾਲ ਨਹੀਂ ਹੋ ਰਹੇ। ਸੋ ਇਹ ਨਵੀਂ ਟੀਮ ਸੁਚੱਜੇ ਢੰਗ ਨਾਲ ਗੁਰੂ ਘਰਾਂ ਦੇ ਪ੍ਰਬੰਧ ਸੰਭਾਲੇਗੀ, ਅਜਿਹੀ ਅਸੀਂ ਉਮੀਦ ਕਰਦੇ ਹਾਂ। ਆਪ ਸੰਗਤਾਂ ਬਣੇ ਰਹੋ ਇਸ ਖਬਰ ਨਾਲ, ਹੋਰ ਵੀ ਜਿਹੜੇ ਅਪਡੇਟ ਨੇ ਆਪਾਂ ਤੁਹਾਡੇ ਨਾਲ ਸਾਂਝੇ ਕਰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।